ਜਿਹੜੀ ਦੇਖੋ ਉਹ ਢੱਡਰੀਆਂ ਵਾਲਿਆਂ ਦੀ ਜਿਹੜੀ ਸਟੇਟਮੈਂਟ ਵੀ ਆਈ ਹੈ ਨਾ ਉਧਰੋਂ, ਜਿਹੜੀ ਤਿੰਨ ਚਾਰ ਮਿੰਟ ਦੀ ਆ,
ਹੂੰ
ਉਹਦੇ ਵਿੱਚ ਜਿਹੜੀ ਇੱਕ ਗੱਲ ਉਹਨਾਂ ਨੇ ਆਖੀ ਆ ਵੀ ਉਹ ਗੱਲ ਕਲੀਅਰ ਹੋਣੀ ਚਾਹੀਦੀ ਆ।
ਆਹ
ਵੀ ਹੁਣ ਚਾਹੀਦਾ ਤਾਂ ਸੀਗਾ ਵੀ ਉਦੋਂ ਹੀ ਕਲੀਅਰ ਹੋ ਜਾਂਦੀ
ਯਾ
ਵੀ ਜਿਸ ਵੇਲੇ ਉਹ ਇਨਸੀਡੈਂਟ ਹੋਇਆ ਸੀਗਾ।
ਯਾ
ਪਰ ਤੁਸੀਂ ਦੇਖਿਓ, ਕਿਉਂਕਿ ਹੁਣ ਇਹ ਪਿੱਛੇ ਕੇਸ ਕਰਵਾਇਆ ਕਿਹਨੇ ਆ, ਕਿਉਂ ਬਾਰਾਂ ਸਾਲਾਂ ਬਾਅਦ ਇਹ ਗੱਲ ਸਾਹਮਣੇ ਆ ਰਹੀ ਆ।
ਹਾਂਜੀ।
ਮੈਨੂੰ ਜਿੱਥੋਂ ਤੱਕ ਲੱਗਦਾ ਇਹਦੇ ਵਿੱਚ ਨਾ ਜਿਹੜੇ ਕੇਸ ਕਰਵਾਉਣ ਵਾਲੇ ਹੋਣਗੇ ਪਿੱਛੇ,
ਆਹ
ਬਹੁਤਾਤ ਵਿੱਚ ਉਹ ਬੰਦੇ ਹੋਣਗੇ ਜਿਹੜੇ ਉਸ ਵੇਲੇ ਢੱਡੀਆਂ ਵਾਲਿਆਂ ਦੇ ਪੈਰਾਂ 'ਚ ਬਹਿੰਦੇ ਹੋਣਗੇ,
ਹੂੰ
ਜਿਹੜੇ ਸ਼ਾਇਦ ਉਸ ਵੇਲੇ ਸਲਾਹਾਂ ਵੀ ਇਹ ਦਿੰਦੇ ਹੋਣਗੇ, ਗੱਲ ਹੀ ਕੋਈ ਨਹੀਂ ਜੀ, ਇਹ ਤਾਂ ਆਮ ਹੀ ਗੱਲ ਆ, ਤੁਹਾਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ, ਆਪਾਂ ਸਰਕਾਰ ਨੂੰ ਕਹਿ ਕੇ ਆਹ ਕਰ ਦੇਣਾ, ਪੁਲਿਸ ਨੂੰ ਕਹਿ ਕੇ ਆਹ ਕਰ ਲੈਣਾ ਵਾ।
ਆਹ ਯਾ ਯਾ
ਪੋਸੀਬਿਲਿਟੀ ਆ ਵੀ ਉਸ ਵੇਲੇ ਇਹ ਲੋਕ ਇਹੋ ਜਿਹੀਆਂ ਸਲਾਹਾਂ ਦੇਣ ਵਾਲੇ ਹੋਣ।
ਹੂੰ
ਤੇ ਹੁਣ ਜਦੋਂ ਤੋਂ ਪਿਛਲੇ ਸੱਤ ਅੱਠ ਸਾਲ ਤੋਂ ਭਾਈ ਸਾਹਿਬ ਨੇ ਜਿੱਦਾਂ ਮਾਈਂਡ ਦੀ ਗੱਲ ਕਰਨੀ ਸ਼ੁਰੂ ਕੀਤੀ ਆ, ਲੌਜਿਕ ਦੇ ਨਾਲ ਸਾਰੀ ਗੱਲ ਕਰਨੀ ਸ਼ੁਰੂ ਕੀਤੀ ਆ,
ਆਹ
ਹੁਣ ਉਹਦੇ ਤੋਂ ਬਾਅਦ ਤੁਸੀਂ ਦੇਖੋ ਅੱਜ ਤੱਕ ਇਹਨਾਂ ਸੱਤਾਂ ਅੱਠਾਂ ਸਾਲਾਂ 'ਚ ਕਿਹੜਾ ਹੱਥਕੰਡਾ ਆ ਜਿਹੜਾ ਇਹਨਾਂ ਨੇ ਨਹੀਂ ਵਰਤਿਆ
ਹੂੰ
ਭਾਈ ਸਾਹਿਬ ਨੂੰ ਚੁੱਪ ਕਰਾਉਣ ਵਾਸਤੇ,
ਯਾ
ਵੀ ਛਬੀਲ ਤੱਕ ਲਾਉਣ ਤੱਕ ਇਹ ਗਏ ਆ।
ਯਾ
ਹੁਣ ਮੇਰਾ ਖਿਆਲ ਉਹਦੇ ਤੋਂ ਵੱਡਾ ਤੇ ਕੋਈ ਹੱਥਕੰਡਾ ਨਹੀਂ ਹੋਰ ਹੋ ਸਕਦਾ
ਹੂੰ
ਵੀ ਜਾਨੋਂ ਹੀ ਮਾਰ ਦਿੱਤਾ ਜਾਏ ਉਸ ਬੰਦੇ ਨੂੰ, ਔਰ ਆਪਣੀ ਵੱਲੋਂ ਜਾਨੋਂ ਮਾਰ ਕੇ ਗਏ ਆ।
ਆਹ
ਚਲੋ ਵੱਖਰੀ ਗੱਲ ਆ ਵੀ ਭਾਈ ਸਾਹਿਬ ਦੀ ਜਗ੍ਹਾ ਉਹਨਾਂ ਦਾ ਸਾਥੀ ਜਿਹੜਾ ਸੀਗਾ ਉਹ ਆਪਣੀ ਜਾਨ ਤੋਂ ਹੱਥ ਧੋ ਬੈਠਾ, ਪਰ ਆਪਣੀ ਵੱਲੋਂ ਤੇ ਉਹ ਭਾਈ ਸਾਹਿਬ ਨੂੰ ਗੋਲੀ ਮਾਰ ਕੇ ਗਏ ਸੀਗੇ, ਮਾਰ ਕੇ ਗਏ ਆ।
ਯਾ
ਵੀ ਛਬੀਲ ਲਾ ਕੇ ਵੀ ਦੇਖ ਲਈ। ਫਿਰ ਉਹਦੇ ਤੋਂ ਬਾਅਦ ਤੁਸੀਂ ਦੇਖੋ ਦੀਵਾਨ ਭਾਈ ਸਾਹਿਬ ਦੇ ਉਹ ਬੰਦ ਕਰਾ ਦਿੱਤੇ ਇਹਨਾਂ ਨੇ।
ਹੂੰ
ਜਿੱਥੇ ਵੀ ਦੀਵਾਨ ਲੱਗਦਾ ਸੀਗਾ ਉੱਥੇ ਜਾ ਕੇ ਰੌਲਾ ਪਾਉਣਾ, ਉੱਥੇ ਜਾ ਕੇ ਖਲਜਗਨ ਪੈਦਾ ਕਰਨੀ।
ਹੂੰ ਯਾ
ਫਿਰ ਹੋਰ ਇਹਨਾਂ ਦੇ ਕੋਲ ਜਿਹੜਾ ਹਥਿਆਰ ਹੈਗਾ ਆਪਣੇ ਕੋਲ, ਇਹਨਾਂ ਕੋਲ ਅਕਾਲ ਤਖਤ ਦਾ,
ਆਹ
ਉਹਦੀ ਵੀ ਵਰਤੋਂ ਇਹਨਾਂ ਨੇ ਪੂਰੇ ਬੇਸ਼ਰਮੀ ਦੇ ਨਾਲ ਕੀਤੀ,
ਕਰਕੇ ਪੂਰਾ ਜ਼ੋਰ ਲਾ ਕੇ। ਯਾ
ਪੂਰਾ ਜ਼ੋਰ ਲਾ ਕੇ ਇਹੋ ਜਿਹੇ ਹੁਕਮਨਾਮੇ ਉੱਥੋਂ ਜਾਰੀ ਕਰਵਾ ਕੇ ਵੀ ਕੋਈ ਇਹਨਾਂ ਨੂੰ ਸੁਣੇ ਨਾ, ਕੋਈ ਇਹਨਾਂ ਦੀਆਂ ਪੋਸਟਾਂ, ਇਹਨਾਂ ਦੇ ਦੀਵਾਨ ਜਿਹੜੇ ਹੈਗੇ ਅਗਾਂਹ ਸ਼ੇਅਰ ਨਾ ਕਰੇ।
ਯਾ
ਵੀ ਜੋ ਕੁਝ ਵੀ ਉਹ ਕਰ ਸਕਦੇ ਸੀ ਉਹ ਸਾਰਾ ਕੁਝ ਇਹਨਾਂ ਨੇ ਕੀਤਾ।
ਹੂੰ
ਪਰ ਉਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਹੋ ਸਕਦਾ ਫਾਈਨੈਂਸ਼ੀਅਲ ਤੌਰ ਤੇ ਉਹਨਾਂ ਨੂੰ ਇਹ ਤਾਂ ਆਬਵੀਅਸਲੀ ਆ ਵੀ ਨੁਕਸਾਨ ਹੋਇਆ ਹੋਊ ਔਰ ਨੁਕਸਾਨ ਉਹਨਾਂ ਨੇ ਝੱਲਿਆ ਹੋਊਗਾ,
ਹੂੰ ਯਾ
ਪਰ ਜਿਹੜਾ ਉਹਨਾਂ ਦੀ ਨਿੱਤ ਦੀ ਰਹਿਣੀ ਆ, ਨਿੱਤ ਦੀ ਕਰਨੀ ਆ, ਜਿਸ ਤਰੀਕੇ ਦੇ ਨਾਲ ਉਹ ਵਿਚਰਦੇ ਆ,
ਆਹ
ਉਹਦੇ ਤੋਂ ਕੋਈ ਵੀ ਨਹੀਂ ਇਹ ਕਹਿ ਸਕਦਾ ਵੀ ਉਹਨਾਂ ਨੂੰ ਇਸ ਗੱਲ ਦਾ ਕੋਈ ਰੰਜ ਆ, ਇਸ ਗੱਲ ਦਾ ਕੋਈ ਪਛਤਾਵਾ ਕਿ ਮੈਂ ਕਿਹੜੇ ਪਾਸੇ ਆ ਗਿਆ,
ਹੂੰ
ਵੀ ਮੈਂ ਇਸ ਪਾਸੇ ਵੱਲ ਕਿਉਂ ਤੁਰਿਆ, ਮੈਂ ਲੌਜਿਕ ਦੇ ਨਾਲ ਗੱਲ ਕਰਨੀ ਸ਼ੁਰੂ ਕਿਉਂ ਕੀਤੀ, ਮੇਰਾ ਤਾਂ ਬੜਾ ਵਧੀਆ ਚੱਲਦਾ ਪਿਆ ਸੀਗਾ, ਇਹ ਸਾਰੇ ਪੈਰਾਂ ਵਿੱਚ ਬਹਿੰਦੇ ਪਏ ਸੀਗੇ।
ਯਾ ਆਹ ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਫਾਈਨੈਂਸ਼ੀਅਲ ਤੌਰ ਦੇ ਉੱਤੇ ਉਹਨਾਂ ਦਾ ਨੁਕਸਾਨ ਨਹੀਂ ਹੋਇਆ ਹੋਊਗਾ, ਬਹੁਤ ਜ਼ਿਆਦਾ ਹੋਇਆ ਹੋਊਗਾ ਪਹਿਲਾਂ ਦੇ ਮੁਕਾਬਲੇ ਦੇ ਉੱਤੇ।
ਬੇਸ਼ੱਕ।
ਪਰ ਜੋ ਕੁਝ ਜਿਸ ਤਰੀਕੇ ਦੇ ਨਾਲ ਉਹ ਆਪਣਾ ਜੀਵਨ ਜੀ ਰਹੇ ਆ,
ਹਾਂਜੀ,
ਉੱਥੋਂ ਕੋਈ ਨਹੀਂ ਕਹਿ ਸਕਦਾ ਵੀ ਉਹਨਾਂ ਨੂੰ ਇਹ ਗੱਲ ਮਹਿਸੂਸ ਹੁੰਦੀ ਹੋਊਗੀ ਵੀ ਮੈਂ ਬਹੁਤ ਘਾਟੇ 'ਚ ਰਿਹਾ ਇਸ ਕੰਮ ਤੇ।
ਹੂੰ
ਤੁਸੀਂ ਦੇਖੋ ਉਹਦੇ ਤੋਂ ਬਾਅਦ ਵੀ ਜਦੋਂ ਦੇ ਦੀਵਾਨ ਬੰਦ ਹੋਏ ਆ, ਸਾਰਾ ਕੁਝ ਉਹਨਾਂ ਦੇ ਨਾਲ ਬਾਈਕਾਟ ਕਰਨ ਤੱਕ ਦੇ ਹੁਕਮਨਾਮੇ ਇਹਨਾਂ ਨੇ ਲਾਗੂ ਕਰਵਾ ਦਿੱਤੇ, ਜਾਰੀ ਕਰਵਾ ਦਿੱਤੇ ਆ।
ਆਹ ਹੂੰ
ਹੁਣ ਜਦੋਂ ਉਹਨਾਂ ਦਾ ਤੁਸੀਂ ਦੀਵਾਨ ਸੁਣਦੇ ਆ, ਹਰੇਕ ਦੋਹਾਂ ਚੌਂ ਮਹੀਨਿਆਂ ਬਾਅਦ ਕੋਈ ਨਾ ਕੋਈ ਨਵਾਂ ਪ੍ਰੋਜੈਕਟ ਉਹਨਾਂ ਦੇ ਕੋਲ ਹੁੰਦਾ।
ਆਹ
ਹਸਪੀਟਲ ਵੀ ਉਹਦੇ ਤੋਂ ਬਾਅਦ ਵਿੱਚ ਇਹਨਾਂ ਨੇ ਸ਼ੁਰੂ ਕਰ ਦਿੱਤਾ। ਉਹ ਇਮਾਰਤ ਪਹਿਲਾਂ ਬਣੀ ਹੋਈ ਸੀ ਪਰ ਉਹ ਚਾਲੂ ਨਹੀਂ ਸੀ ਹੋਇਆ, ਪਰ ਬਾਅਦ ਵਿੱਚ ਉਹ ਜਦੋਂ ਤੋਂ ਇਹਨਾਂ ਦੇ ਦੀਵਾਨ ਬੰਦ ਹੋਏ, ਸਾਰਾ ਕੁਝ ਬੰਦ, ਉਹ ਜਦੋਂ ਬਾਹਰੋਂ ਦੇਖਣ ਨੂੰ ਇਹ ਤਾਂ ਜਾਪਦਾ ਸੀਗਾ ਫਾਈਨੈਂਸ਼ੀਅਲ ਤੌਰ ਦੇ ਉੱਤੇ ਬਹੁਤ ਘਾਟਾ ਪੈ ਰਿਹਾ ਹੋਊਗਾ, ਪਰ ਉਹ ਗੱਲਾਂ ਸਾਡੀ ਸਮਝ ਵਿੱਚ ਨਹੀਂ ਆ ਰਹੀਆਂ ਵੀ ਉਸ ਵੇਲੇ ਫਿਰ ਉਹਨਾਂ ਨੇ ਉਹ ਹਸਪੀਟਲ ਜਿਹੜਾ ਹੈਗਾ ਉਹ ਵੀ ਚਾਲੂ ਕਰਵਾ ਦਿੱਤਾ।
ਯਾ ਹੂੰ
ਫਿਰ ਹੁਣ ਉਹ ਕਹਿੰਦੇ ਸੀਗੇ ਵੀ ਉੱਤੇ ਇੱਕ ਦੀਵਾਨ ਹਾਲ ਹੋਰ ਬਣਾਉਣਾ ਸਗੋਂ, ਇੱਕ ਇੱਧਰ ਦੁਆਬੇ ਦੇ ਵਿੱਚ ਆ ਨਡਾਲਾ, ਉੱਥੇ ਵੀ ਅਸਥਾਨ ਪਤਾ ਲੱਗਾ ਵੀ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਉਦਾਂ ਦਾ ਹੀ।
ਯਾ ਯਾ
ਯਾਨੀ ਕਿ ਜਿੰਨੀਆਂ ਵੀ ਚਾਲਾਂ ਵਿਰੋਧੀਆਂ ਨੇ ਚੱਲੀਆਂ ਵਾ, ਉਹ ਚਾਲਾਂ ਚੱਲਣ ਦੇ ਬਾਵਜੂਦ ਵੀ ਉਸ ਬੰਦੇ ਦੀ ਮਸਤੀ ਨੂੰ ਕਹਿ ਲਈ ਉਹਨੂੰ ਕੋਈ ਫਰਕ ਨਹੀਂ ਪਿਆ।
ਹੂੰ ਹਿਲਾ ਨਹੀਂ ਸਕੇ ਉਹ।
ਉਹਨਾਂ ਦੇ ਗੱਲ ਕਰਨ ਦੇ ਲਹਿਜੇ ਦੇ ਵਿੱਚ, ਉਹਨਾਂ ਦੇ ਦੀਵਾਨ ਦੇ ਵਿੱਚ, ਉਹ ਜਿਸ ਤਰੀਕੇ ਦੇ ਨਾਲ ਉਹ ਕੈਂਪ ਲਾਉਂਦੇ ਆ ਜਾਂ ਬਾਕੀ ਹੋਰ ਜਿਸ ਤਰੀਕੇ ਦੇ ਨਾਲ ਵੀ ਉਹਨਾਂ ਦੀ ਆਪਣੀ ਸ਼ਖਸੀਅਤ ਆ,
ਆਹ
ਵੱਡੇ ਤੋਂ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਵੀ ਉਹ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਬੇਪਰਵਾਹੀ ਦੇ ਨਾਲ ਉਹਦੇ ਵਿੱਚੋਂ ਲੰਘਦੇ ਪਏ ਆ।
ਆਹ
ਯਾਨੀ ਕਿ ਜਿੱਦਾਂ ਦੇ ਜੀਵਨ ਦੀ ਝਲਕ ਆਪਾਂ ਕਹਿੰਦੇ ਆ ਵੀ ਗੁਰਬਾਣੀ ਵਿੱਚੋਂ ਮਿਲਣੀ ਚਾਹੀਦੀ ਆ, ਸਿੱਖ ਦੇ ਜੀਵਨ ਦੇ ਵਿੱਚੋਂ ਨਿਕਲਣੀ ਚਾਹੀਦੀ ਆ, ਉਹ ਨਿਕਲਦੀ ਨਹੀਂ ਸਾਡੇ ਪ੍ਰਚਾਰਕਾਂ ਦੇ ਵਿੱਚੋਂ।
ਯਾ ਆ
ਮੈਂ ਕਿਹਾ ਸੌ ਸੌ ਡਾਲਰ ਦੀ ਖਾਤਰ, ਦਸ ਦਸ ਮਿੰਟ ਵੱਧ ਘੱਟ ਲੱਗਣ ਦੀ ਖਾਤਰ ਅਸੀਂ ਆਪਣਾ ਸੰਤੁਲਨ ਪ੍ਰਚਾਰਕ ਜਿਹੜੇ ਹੈਗੇ ਗਵਾ ਕੇ ਬਹਿ ਜਾਂਦੇ ਉਸ।
ਉਹ ਇੱਕ ਇੱਕ ਕਰਕੇ ਸਾਰੇ ਹੀ ਉਹਨਾਂ ਦੇ ਜਿਹੜਾ ਦਬਕਾ ਵੀ ਨਹੀਂ, ਢੱਡਰੀਆਂ ਵਾਲਿਆਂ ਨੂੰ ਦਬਕਾ ਇਹਨਾਂ ਨੂੰ ਮਾਰਿਆ ਸੀ, ਛਬੀਲ ਇਹਨਾਂ ਤੇ ਲੱਗੀ ਆ, ਪੈਰਾਂ 'ਚ ਉਹ ਬਹਿ ਗਿਆ ਜਾ ਕੇ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਪ੍ਰੋਫੈਸਰ ਦਰਸ਼ਨ Singh ਹੁਣੀ, ਪ੍ਰਭਦੀਪ ਹੁਣੀ, ਸਾਰੇ ਬੰਦੇ ਟੋਨੇ ਹੀ ਬਦਲ ਲਈ ਆਪਣੀ, Dasam Granth ਦੇ ਬਾਰੇ ਗੱਲੇ ਕਰਨੋਂ ਹਟ ਗਏ, ਭਿੰਡਰਾਂ ਵਾਲੇ ਦੀਆਂ ਸਿਫਤਾਂ ਕਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਪੂਰੇ ਤਾਂ ਮੈਂ ਸਾਰੇ ਦੇ ਸਾਰੇ ਮਿਸ਼ਨਰੀ ਕਾਲਜ ਉੱਥੇ ਜਾ ਕੇ ਬੈਠ ਗਏ, ਜਾ ਕੇ ਉਹਨਾਂ ਦੇ ਪੈਰਾਂ ਦੇ ਵਿੱਚ
ਬੈਠ ਕੇ ਬੈਠ ਜਾਂ
ਉੱਥੋਂ ਆਪਣੀ ਦਿਹਾੜੀ ਲਵਾ ਕੇ ਆ ਗਏ ਸਾਰੇ, ਇੱਕ ਇੱਕ ਲੱਖ ਰੁਪਈਏ ਦੀ ਸਾਲ ਦੀ ਪੂਰੇ ਕਾਲਜ ਦੀ, ਇੱਕ ਸੌ ਚੁਹੱਤਰ ਕਿ ਦੋ ਸੌ ਚੁਹੱਤਰ ਕਿੰਨੇ, ਯਾਨੀ ਕਿ ਦਿਹਾੜੀ ਇੰਨੀ ਬਣਦੀ ਸੀ ਇਹਨਾਂ ਦੀ ਕਾਲਜਾਂ ਦੀ ਪੂਰੀ ਜਿਹੜੀ।
ਹੂੰ
ਪਰ ਜਿਹਦੇ ਵਿਰੁੱਧ ਇਹ ਸਾਰਾ ਕੁਛ ਕਰਦੇ ਰਹੇ ਹੁਣ ਤੱਕ, ਜਿੰਨੇ ਵੀ ਇਹਨਾਂ ਨੇ ਹੱਥ ਕੰਡੇ ਵਰਤੇ ਆ, ਉਹ ਫਿਰ ਵੀ ਦੇਖੋ ਕਦੀ ਉਹਨਾਂ ਦੀ ਪਾਈ ਜੁੱਤੀ ਤੋਂ ਇਹਨਾਂ ਨੂੰ ਤੰਗੀ ਆਉਂਦੀ ਆ, ਕਦੀ ਉਹਨਾਂ ਦੇ ਪਾਏ ਕੱਪੜਿਆਂ ਤੋਂ ਤੰਗੀ ਆਉਂਦੀ, ਉਹ ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਤੰਗ ਉਹ ਕਰੀ ਜਾ ਰਹੇ।
ਹੂੰ ਹੂੰ ਆਹ
ਤੇ ਹਾਂ, ਤੁਸੀਂ ਗੱਲ ਕੀਤੀ ਆ ਵੀ ਜਿੱਦਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਡੇਰਿਆਂ ਦੇ ਜਿਹੜੇ ਹੈਗੇ ਆ, ਨਾਨਕਸਰੀਆਂ ਦੇ ਜਿਹੜੇ ਡੇਰਿਆਂ ਦੇ ਵਿੱਚੋਂ ਜੋ ਕੁਝ ਬਾਹਰ ਨਿਕਲਿਆ ਵਾ, ਹੁਣ ਅਖੀਰ ਦੇ ਉੱਤੇ ਇਹੋ ਹੀ ਇੱਕ ਹੱਥਕੰਡਾ ਜਿਹੜਾ ਹੈਗਾ ਬਾਕੀ ਰਹਿ ਜਾਂਦਾ ਸੀ,
ਆਹ ਹੂੰ
ਜਿਹੜਾ ਉਹਨਾਂ ਨੇ ਵਰਤਿਆ ਆ।
ਆਹ
ਮੇਰੇ ਖਿਆਲ ਹੋਰ ਤਾਂ ਸਾਰਾ ਕੁਝ ਜਿਹੜਾ ਹੀਲੇ ਵਸੀਲੇ ਜਿੰਨੇ ਉਹਨਾਂ ਨੇ ਕਰਨੇ ਸੀ, ਉਹਨੂੰ ਚੁੱਪ ਕਰਾਉਣ ਵਾਸਤੇ, ਉਹਨੂੰ ਦਬਾਉਣ ਵਾਸਤੇ, ਉਹ ਉਹਨਾਂ ਨੇ ਕਰਕੇ ਦੇਖ ਲਿਆ। ਆਹ ਇੱਕ ਆਖਰੀ ਹੀਲਾ ਸੀਗਾ ਸ਼ਾਇਦ, ਮੇਰਾ ਖਿਆਲ ਮੈਨੂੰ ਮੈਨੂੰ ਜਿੱਥੋਂ ਤੱਕ ਲੱਗਦਾ ਹੈ
ਯਾ
ਵੀ ਜਿਹੜਾ ਉਹਨਾਂ ਨੇ ਹੁਣ ਵਰਤਿਆ ਵਾ, ਵੀ ਇਸ ਤਰੀਕੇ ਦੇ ਨਾਲ ਉਹ ਬਾਰਾਂ ਤੇਰਾਂ ਸਾਲ ਜਿਹੜੀ ਪੁਰਾਣੀ ਗੱਲ ਜਿਹੜੀ ਹੈਗੀ ਆ ਵੀ ਉਹਨੂੰ ਕੱਢ ਕੇ ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਦਬਾਈਏ।
ਉਹ ਜਾਣੀ ਅਜੇ ਵੀ ਉਹਨਾਂ ਨੂੰ ਭੁਲੇਖਾ ਆ ਨਾ ਗਿਆਨੀ ਜੀ, ਉਹਨਾਂ ਨੂੰ ਸ਼ਾਇਦ ਪਤਾ ਨਹੀਂ ਵੀ ਇਸ ਗੱਲ ਨੇ ਵੀ ਨਾ ਇੱਕ ਬਹੁਤ ਵੱਡਾ ਕਲੰਕ ਆ ਜਿਹੜਾ ਪੁਰਾਣਾ ਲੱਗਾ ਹੋਇਆ, ਉਹਨੂੰ ਧੋ ਕੇ ਲੰਘ ਜਾਣਾ।
ਕਿਉਂਕਿ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਮੇਰੀ ਦੋ ਤਿੰਨ ਜਣਿਆਂ ਨਾਲ ਗੱਲ ਹੋਈ, ਮੈਂ ਕਿਹਾ ਮੈਂ ਅੱਜ ਹੀ ਸ਼ਾਇਦ ਜਿਹੜੀ ਤੁਸੀਂ ਰੰਧਾਵੇ ਦੀ ਵੀ ਗੱਲ ਕਰਦੇ ਸੀ, ਪਤਾ ਨਹੀਂ ਅੱਜ ਕਿ ਕੱਲ ਕੱਲ ਸ਼ਾਇਦ ਕਿਸ ਪ੍ਰੋਗਰਾਮ ਦੇ ਵਿੱਚ ਉਹ ਵੀ ਕਹਿੰਦਾ ਸੀ ਹੁਣ ਪੰਜਾਬ ਸਰਕਾਰ ਨੇ ਉੱਥੇ ਜਾ ਕੇ ਯੂ ਟਰਨ ਲੈ ਲਈ ਆ, ਉਹਨੂੰ ਇਸ ਗੱਲ ਦਾ ਇਤਰਾਜ਼ ਸੀਗਾ
ਹੂੰ
ਵੀ ਕੋਰਟ ਵਿੱਚ ਜਾ ਕੇ ਉਹ ਹੁਣ ਪੰਜਾਬ ਸਰਕਾਰ ਜਿਹੜੀ ਮੁੱਕਰ ਰਹੀ ਆ ਵੀ ਇਹ ਕੇਸ ਬੰਦ ਕਰ ਦਿੱਤਾ ਜਾਏ, ਪਹਿਲਾਂ ਐਫ ਆਈ ਆਰ ਦਰਜ ਕੀਤੀ ਆ, ਹੁਣ ਇੱਦਾਂ ਕਹਿ ਰਹੇ ਆ ਵੀ ਯੂ ਟਰਨ ਲੈ ਰਹੀ ਆ, ਵੀ ਯੂ ਟਰਨ ਨਹੀਂ ਲੈਣਾ ਚਾਹੀਦਾ।
ਯਾ ਨਹੀਂ ਨਹੀਂ, ਐਫ ਆਈ ਆਰ ਸਰਕਾਰੀ ਵਕੀਲ ਜਿਹੜਾ ਨਾ ਡੀ ਜੀ ਪੀ ਵੀ ਆ, ਉਹ ਪਹਿਲੇ ਦਿਨ ਤੋਂ ਹੀ ਐਫ ਆਈ ਆਰ ਨੂੰ ਜੱਜ ਨੂੰ ਜਵਾਬ ਦੇ ਰਿਹਾ।
ਹਾਂਜੀ,
ਜੱਜ ਨੂੰ ਨਹੀਂ ਇਸ ਗੱਲ ਦਾ ਪਤਾ, ਸੱਚਾਈ ਇਹ ਆ ਗਿਆਨੀ ਜੀ।
ਠੀਕ ਹੈ।
ਜਿਹੜਾ ਨਾ ਉੱਥੇ ਕਾਨੂੰਨ ਆ,
ਹੂੰ ਹੂੰ
ਉਹ ਕਾਨੂੰਨ ਇਹ ਆ ਵੀ ਤੁਸੀਂ ਜਦੋਂ ਕੋਈ ਘਟਨਾ ਵਾਪਰਦੀ ਆ, ਜਦੋਂ ਤੁਸੀਂ ਪੁਲਿਸ ਤੱਕ ਜਾਂਦੇ ਆ,
ਹਾਂਜੀ।
ਕੋਈ ਦੋ ਧਾਰਾਵਾਂ ਪਹਿਲੀਆਂ ਲੱਗਦੀਆਂ ਆ
ਹਾਂਜੀ।
ਜਿਨ੍ਹਾਂ ਦੇ ਅੰਡਰ ਉਹ ਇਹ ਜੱਜ ਕਰਦੇ ਆ, ਇਹ ਅਸੈਸ ਕਰਦੇ ਆ ਵੀ ਇਹਦੇ ਤੇ ਐਫ ਆਈ ਆਰ ਹੋਣੀ ਆ ਜਾਂ ਨਹੀਂ ਹੋਣੀ।
ਨਹੀਂ ਹੋਣੀ, ਬਿਲਕੁਲ ਜੀ।
ਜੇ ਤੁਸੀਂ ਉਸ ਪ੍ਰੋਸੈਸ ਵਿੱਚ ਨਹੀਂ ਪਾਸ ਹੋ ਰਹੇ ਨਾ ਉੱਥੋਂ,
ਹਾਂਜੀ,
ਤਾਂ ਉਹ ਤੀਜੇ ਤੇ ਐਫ ਆਈ ਆਰ ਅਤੇ ਨਹੀਂ ਜਾਣਾ।
ਠੀਕ ਹੈ।
ਹੁਣ ਹੋਇਆ ਕੀ ਆ, ਜਦੋਂ ਨਾ ਇਹ ਗੱਲ ਜੱਜ ਤੱਕ ਗਈ ਆ,
ਹਾਂਜੀ,
ਪਹਿਲੀ ਪੋਸਿਬਿਲਿਟੀ ਇਹ ਆ ਵੀ ਜੱਜ ਨੂੰ ਉੱਤਿਓਂ ਦਬਾਅ ਪਿਆ, ਮੰਨ ਲਓ
ਹਾਂਜੀ,
ਮੰਨ ਲਓ ਭਾਜਪਾ ਹੀ ਆ।
ਹਾਂਜੀ,
ਹੁਣ ਧੁੰਮਾ ਬੰਬਈ ਜਾ ਕੇ ਉੱਥੇ ਉਹਨਾਂ ਦੀ ਸਪੋਰਟ ਕਰਕੇ ਆਇਆ।
ਬਿਲਕੁਲ ਬਿਲਕੁਲ।
ਪੰਜਾਬ ਦੇ ਵਿੱਚ ਦੋਏ ਹਾਲਤਾਂ 'ਚ ਜੇ ਅਸੀਂ ਮੰਨ ਲਈਏ ਕਿ ਬਾਦਲਾਂ ਦੇ ਨਾਲ ਇਸ ਵੇਲੇ ਭਾਜਪਾ ਦੀ ਨਹੀਂ ਬਣਦੀ,
ਹਾਂਜੀ, ਹੂੰ ਹੂੰ
ਪਰ ਭਾਜਪਾ ਇਹ ਖੇਡ ਖੇਡ ਰਹੀ ਆ ਕਿ ਕਿਸੇ ਤਰ੍ਹਾਂ ਸੁਖਵੀਰ ਨੂੰ ਕਢਵਾ ਕੇ
ਹਾਂਜੀ,
ਕੋਈ ਹੋਰ ਬੰਦਾ ਉੱਥੇ ਬਿਠਾ ਕੇ ਮੂਹਰੇ,
ਹੂੰ ਹੂੰ
ਜਿੱਦਾਂ ਅੰਮ੍ਰਿਤਪਾਲ ਤੇ ਸਰਬਜੀਤ ਜਿੱਤੇ ਆ, ਇਹ ਝਾਂਸਾ ਲੀਡਰਾਂ ਨੂੰ ਦੇ ਕੇ ਜਿਹੜੇ ਸਿੱਖ ਚਿਹਰੇ ਵਾਲੇ ਲੀਡਰ ਆ ਉਹਨਾਂ ਨੂੰ ਖੜੇ ਕਰਕੇ, ਸ਼੍ਰੋਮਣੀ ਕਮੇਟੀ ਦਾ ਪਹਿਲਾਂ ਕਬਜ਼ੇ 'ਚ ਆ ਉਹਨਾਂ ਦੇ, ਤੇ ਇਨ ਉਹਨਾਂ ਨੂੰ ਖੜੇ ਕਰਕੇ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਲੜਾ ਲੈਣ, ਕੁਝ ਸੀਟਾਂ ਆਪ ਲੈ ਲੈਣ, ਅਗਲੀ ਇਲੈਕਸ਼ਨ ਦੇ ਵਿੱਚ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਸਫਾਇਆ ਕਰਕੇ ਇਹ ਪੰਜਾਬ ਦਾ ਰਾਜ ਸੰਭਾਲ ਲੈਣ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਜਾਂ ਦੂਜੀ ਪੋਸਿਬਿਲਿਟੀ ਇਹ ਆ ਕਿ ਅਕਾਲੀ ਦਲ ਨੂੰ ਵੀ ਬਿਲਕੁਲ ਬਾਹਰ ਕਰਕੇ ਜਿਹੜੇ ਬਿਲਕੁਲ ਬਾਗੀ ਬੰਦੇ ਆ ਵੱਖਰੇ ਤਰੀਕੇ ਨਾਲ ਉਹਨਾਂ ਨੂੰ ਮੋਹਰੇ ਖੜੇ ਕਰਕੇ ਆਪ ਕਰ ਲਵੇ ਉਹ।
ਬਿਲਕੁਲ ਜੀ,
ਦੋਹਾਂ ਗੱਲਾਂ ਲਈ ਜੇ ਮੰਨ ਲਓ, ਸਪੋਜ਼ ਕਰੋ ਇੱਕ ਮਿੰਟ ਲਈ ਉਹਨਾਂ ਨੇ ਧੁੰਮੇ ਨੂੰ ਕਿਹਾ ਹੋਵੇ ਕਿ ਭਾਈ ਬੰਦੇ ਤਿਆਰ ਕਰੋ, ਸਤਾਈ ਦੀ ਇਲੈਕਸ਼ਨ 'ਚ ਆਪਾਂ ਤਿਆਰੀ ਕਰੀਏ,
ਹਾਂਜੀ
ਧੁੰਮੇ ਨੇ ਜਵਾਬ ਦਿੱਤਾ ਹੋਵੇ ਕਿ ਭਾਈ ਕਰ ਤਾਂ ਅਸੀਂ ਲਈਏ,
ਹਾਂਜੀ,
ਪਰ ਜਿਹੜਾ ਨੁਕਸਾਨ ਸਾਡਾ ਢੱਡਰੀਆਂ ਵਾਲਾ ਕਰ ਰਿਹਾ ਆ ਉਹ ਕਾਬੂ ਨਹੀਂ ਆ ਰਿਹਾ, ਸਾਡਾ ਕੋਈ ਤੀਰ ਨਹੀਂ ਚੱਲ ਰਿਹਾ।
ਜੀ,
ਅਗਲੇ ਨੇ ਕਿਹਾ ਹੋਵੇ ਕੋਈ ਗੱਲ ਨਹੀਂ ਜੀ, ਤੁਸੀਂ ਕੁਛ ਨਾ ਕੋਈ ਨੁਕਤਾ ਲੱਭੋ, ਕੋ ਲਿਆ ਕੇ ਪੰਗਾ ਕੋਰਟ 'ਚ ਖੜਾ ਕਰੋ, ਬਾਕੀ ਅਸੀਂ ਕਰਦੇ ਜੱਜ ਨਾਲ ਗੱਲ,
ਹੂੰ ਹੂੰ
ਅਸੀਂ ਉਲਝਾ ਦਿੰਦੇ ਉਹਨੂੰ।
ਜੀ,
ਉਸ ਹਾਲਤ ਵਿੱਚ ਇਹਨਾਂ ਨੇ ਉਹ ਕੁੜੀ ਦਾ ਭਰਾ ਇਹਨਾਂ ਦੇ ਹੱਥ, ਕਿਉਂਕਿ ਕੁੜੀ ਦੀ ਭੈਣ ਨੇ ਕੁੜੀ ਦੇ ਦੂਜੇ ਭਰਾ ਨੇ ਉਨੀ ਉਨੀ ਇਹ ਗੱਲ ਤੋਂ ਜਵਾਬ ਦੇ ਦਿੱਤਾ, ਕਹਿੰਦੇ ਸਾਨੂੰ ਕੁਛ ਨਹੀਂ ਲੱਗਦਾ ਇਦਾਂ ਦਾ।
ਠੀਕ ਹੈ।
ਜਿਹੜੇ ਇੱਕ ਭਰਾ ਦਾ ਰੌਲਾ ਪੈ ਰਿਹਾ ਨਾ ਵੀ ਉਹਨ ਕੀਤੀ ਆ, ਉਹ ਇੱਕ ਮਹੀਨੇ ਤੋਂ ਗਾਇਬ ਆ ਜਦੋਂ ਤੋਂ ਗੱਲ ਹੋਈ ਆ,
ਅੱਛਾ ਜੀ।
ਉਹ ਕਿਤੇ ਕਿਸੇ ਮੀਡੀਆ ਮੂਹਰੇ ਨਹੀਂ ਆ ਰਿਹਾ।
ਹੂੰ ਹੂੰ
ਠੀਕ ਆ। ਉਹ ਵਕੀਲ ਜਿਹੜੀ ਆ, ਵਕੀਲ ਕਹਿੰਦੀ ਸਾਨੂੰ ਪਰਿਵਾਰ ਨੇ, ਮਤਲਬ ਭਰਾ ਨੇ ਕਿਹਾ ਵੀ ਸਾਡਾ ਘਰ ਢਾਹ ਦਿੱਤਾ।
ਇਹ ਹੁਣ ਤਾਂ ਇੱਧਰ ਕਿੱਥੇ?
ਨਹੀਂ, ਉਦੋਂ ਜਦੋਂ ਕੇਸ ਹੋਇਆ ਵੀ ਸਾਡਾ ਸਾਨੂੰ ਡਰਾਇਆ ਨਹੀਂ, ਸਾਡਾ ਘਰ ਵੀ ਢਾਹ ਦਿੱਤਾ ਜਾ ਕੇ ਨਹੀਂ।
ਉਦੋਂ ਨਹੀਂ, ਦੋ ਹਜ਼ਾਰ ਬਾਰਾਂ ਚ ਕਿ ਹੁਣ ਦੀ ਗੱਲ?
ਹਾਂ, ਬਾਰਾਂ ਚ ਵੀ ਇਹ ਏਡਾ ਢੱਡੀਆਂ ਵਾਲਾ ਵੱਡਾ ਬੰਦਾ ਸੀਗਾ ਜੀ, ਇਦਾਂ ਕਰਕੇ ਸਾਡਾ ਘਰ ਵੀ ਢਵਾ ਦਿੱਤਾ, ਇਹ ਨਹੀਂ ਇਦਾਂ ਕਰ ਦਿੱਤਾ, ਸਾਨੂੰ ਧਮਕੀ ਦੇਤੀ, ਸਾਨੂੰ ਤਾਂ ਕਹਿੰਦੇ ਮਾਰ ਦਿਆਂਗੇ ਜਾਨੂੰ।
ਅੱਛਾ।
ਅਸੀਂ ਕਿੱਦਾਂ ਬੋਲਦੇ ਵੀ ਅਸੀਂ ਪੁਲਿਸ ਨੂੰ ਕਹਿਣਗੇ, ਪੁਲਿਸ ਨੇ ਰਿਪੋਰਟ ਨਹੀਂ ਲਿਖੀ।
ਹੂੰ ਹੂੰ ਜੀ।
ਪਰ ਉਹ ਕੁੜੀ ਦੀ ਭਰਜਾਈ ਜਿਹੜੀ ਆ, ਉਹ ਕਹਿ ਰਹੀ ਆ ਵੀ ਜੀ ਉਦੋਂ ਇਹ ਰਖੜਾ ਜਿਹੜਾ ਸੀ, ਲੀਡਰਾਂ ਨੇ ਜਾ ਕੇ ਵੀ ਸਾਡੀ ਮਦਦ ਕੀਤੀ, ਵੀ ਪੰਜ ਲੱਖ ਰੁਪਈਆ ਇੱਕ ਵਾਰੀ ਦੇ ਕੇ ਆਏ ਵੀ ਤੁਸੀਂ ਗਰੀਬ ਆ, ਲੜਕੀ ਤੁਹਾਡੀ ਇੱਦਾਂ ਦਾ ਹੋ ਗਈ, ਵੀ ਤੁਸੀਂ ਆਪਣਾ ਹੋਰ ਵੀ ਜੇ ਮਦਦ ਹੈਗੀ ਕਰਾਂਗੇ ਅਸੀਂ।
ਹਾਂਜੀ, ਬਿਲਕੁਲ ਜੀ।
ਵੀ ਸਾਨੂੰ ਕਹਿੰਦੀ ਕਦੇ ਨਹੀਂ ਇਦਾਂ ਦਾ ਲੱਗਾ, ਅਸੀਂ ਜਾਂਦੇ ਰਹੇ ਹਾਂ।
ਠੀਕ।
ਉਹ ਇੱਕੋ ਹੀ ਬੰਦਾ, ਮੈਂ ਕਹਿੰਦਾ ਵੀ ਹੋ ਸਕਦਾ ਉਹਨਾਂ ਨੇ ਉਹ ਉਹ ਬੰਦਾ ਦੇਖਿਆ ਵੀ ਕਮਜ਼ੋਰ ਕੜੀ ਆ, ਥੋੜੇ ਬਹੁਤੇ ਪੈਸੇ ਦਾ ਲਾਲਚ ਦਿੱਤਾ, ਇੱਕ ਵਾਰੀ ਹਾਈ ਕੋਰਟ ਦੇ ਵਿੱਚ ਕਰਵਾਤੀ। ਹੁਣ ਜਦੋਂ ਜੱਜ ਦੇ ਕੋਲ ਗੱਲ ਗਈ ਆ ਨਾ, ਜਿਹੜਾ ਪੁਲਿਸ ਦਾ ਡਿਪਾਰਟਮੈਂਟ ਹੈ ਉਹ ਜੱਜ ਨੂੰ ਇਹ ਕਹਿ ਰਿਹਾ ਵੀ ਜੱਜ ਸਾਹਿਬ ਦੇਖੋ, ਇਸ ਕੇਸ ਦੇ ਵਿੱਚ ਐਫ ਆਈ ਆਰ ਨਹੀਂ ਬਣਦੀ,
ਹੂੰ ਹੂੰ। ਹਾਂਜੀ। ਠੀਕ ਹੈ।
ਅਸੀਂ ਕਿਉਂ ਕਰ ਲੈਂਦੇ?
ਠੀਕ।
ਹੁਣ ਜੱਜ ਨੇ ਜਿੱਦਾਂ ਉਹ ਹੁੰਦਾ ਨਾ, ਇੱਕ ਚੁਟਕਲਾ ਸੁਣਾਉਂਦੇ ਹੁੰਦੇ ਸੀ ਭਈ ਜੇ ਕਿਸੇ ਨੂੰ ਨੌਲੇਜ ਨਾ ਹੋਵੇ ਕਿਸੇ ਗੱਲ ਦੀ,
ਹਾਂਜੀ।
ਜੇ ਹੁਣ ਭਈ ਹੁਣ ਬੱਚਾ ਆਇਆ ਘਰ ਦੇ ਵਿੱਚ,
ਹਾਂਜੀ।
ਉਹ ਉਹ ਕਹੇ ਭਈ ਮੈਂ ਮੈਂ ਨੈੱਟ ਤੇ ਜਾਣਾ ਮੈਂ, ਠੀਕ ਹੈ, ਮੈਨੂੰ ਇਹ ਜਾਣ ਨਹੀਂ ਦਿੰਦੇ।
ਹੂੰ। ਹਾਂਜੀ।
ਤੇ ਹੁਣ ਘਰ 'ਚ ਬਜ਼ੁਰਗ ਬੈਠਾ ਹੋਵੇ, ਉਹ ਚਾਬੀ ਫੜਾਵੇ ਕਾਰ ਦੀ ਤੁਹਾਨੂੰ,
ਹਾਂਜੀ।
ਉਹ ਕਹੇ ਵੀ ਕਾਹਨੂੰ ਜਿੱਦ ਕਰਦੇ ਆ, ਚੱਕ ਮੇਰੀ ਕਾਰ ਲੈ ਜਾ, ਲੈ ਜਾ ਇਹਨੂੰ ਨੈੱਟ ਤੇ ਲੈ ਜਾ, ਜਾ ਕੇ ਜਾ। ਹੁਣ ਸਾਨੂੰ ਹਾਸਾ ਹੀ ਆਊਗਾ ਨਾ।
ਹਾਂਜੀ। ਜੀ।
ਉਹ ਜੱਜ ਕਹਿੰਦਾ ਡੀਜੀਪੀ ਨੂੰ, ਕਹਿੰਦਾ ਛੱਡੋ ਯਾਰ, ਜੇ ਉਦੋਂ ਨਹੀਂ ਕੀਤੀ ਹੁਣ ਕਰ ਦਿਓ ਐਫ ਆਈ ਆਰ ਤੁਸੀਂ, ਵੀ F I R I F I R ਕਰਕੇ ਇਨਵੈਸਟੀਗੇਸ਼ਨ ਕਰ ਦਿਓ ਬਸ।
ਹੂੰ ਹੂੰ।
ਉਹ ਦੋ ਤਿੰਨ ਚਾਰ ਦਿਨ ਜਿਹੜੇ ਲੰਘੇ ਆ, ਉਹ ਇਦਾਂ ਲੰਘੇ ਆ।
ਠੀਕ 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 ਠੀਕ।
ਠੀਕ ਹੈ, ਉਹ ਪੁਲਿਸ ਆਪਣਾ ਪੱਖ ਰੱਖਦੀ ਰਹੀ ਵੀ ਐਫ ਆਈ ਆਰ ਹੋਣ ਤੋਂ ਪਹਿਲਾਂ ਜਿਹੜੀਆਂ ਆ ਦੋ ਧਾਰਾਵਾਂ ਆ, ਇਹ ਤੇ ਗੱਲ ਪੂਰੀ ਉਤਰਨੀ ਚਾਹੀਦੀ ਆ।
ਹੂੰ ਹੂੰ। ਠੀਕ।
ਹੁਣ ਅੱਛਾ, ਜਾਂ ਤਾਂ ਉਹ ਸਿੱਧਾ ਕਹਿ ਦਿੰਦਾ ਐਸ I T ਬਿਠਾ ਦਿਓ, ਸਿੱਟ ਬਿਠਾ ਦਿਓ, ਉਹਦੇ ਦੋ ਬੰਦੇ ਪੁਲਿਸ ਤੇ ਕੋਈ ਰਿਟਾਇਰ ਜਾਂ ਕੋਈ ਹੁੰਦੇ, ਉਹ ਉਹ ਚੱਕ ਕੇ ਸਾਰਾ ਕੁਝ ਕੱਢਦੇ, ਪੋਸਟਮਾਰਟਮ ਦੇਖਦੇ, ਦੇਖ ਕੇ ਉਹ ਕਹਿ ਦਿੰਦੇ ਬਿਨਾਂ ਪਾਈ ਇਹਦੇ ਵਿੱਚ ਕੋਈ ਸਾਈਨ ਹੀ ਨਹੀਂ ਹੈਗਾ, ਰੇਪ ਦਾ ਕੇਸ ਕਿੱਦਾਂ ਕਰ ਦਈਏ ਚਾਰਜਸ?
ਹਾਂਜੀ। ਬਿਲਕੁਲ ਜੀ।
ਜੇ ਸਿਰਫ ਪਰਿਵਾਰ ਦੇ ਕਹਿਣ ਤੇ ਹੋ ਜਵੇ, ਕਿੰਨੇ ਲੋਕਾਂ ਦੇ ਇਦਾਂ ਮੌਤਾਂ ਹੋਣੀਆਂ ਬੇਹੋਸ਼ੀ ਨਾਲ, ਮੰਨ ਲਓ ਕਿਸੇ ਕੋਲੋਂ ਹਾਰਟ ਅਟੈਕ ਹੋ ਕੇ ਮਰ ਗਿਆ, ਅਗਲੇ ਕਹੋਗੇ ਗੁਆਂਢੀ ਨੇ ਰੇਪ ਕੀਤਾ ਜੀ।
ਬਿਲਕੁਲ ਜੀ।
ਠੀਕ ਹੈ, ਹੁਣ ਉਹ ਚੱਕ ਕੇ ਪ੍ਰੈਗਨੈਂਸੀ ਦਾ ਕੇਸ ਪਾ ਦਊਗੇ, ਕਤਲ ਦਾ ਪਾ ਦਊਗੇ।
ਜੀ।
ਹੁਣ ਜਿਹੜੀ ਦਵਾਈ ਵੀ ਕੁੜੀ ਨੇ ਖਾਧੀ ਆ ਨਾ,
ਹਾਂਜੀ।
ਉਹ ਦਵਾਈ ਵੀ ਫੋਰਸਫੁਲੀ ਦਵਾਈ ਖੁਲਾਉਣ ਦਾ ਵੀ ਜਿਹੜਾ ਸਾਈਨ ਆ ਬੋਡੀ ਤੋਂ ਦਿਸਣਾ,
ਬਿਲਕੁਲ, ਜਾਂ ਧੱਕਾ ਕੀਤਾ ਕਿਸੇ ਨੇ।
ਕਿਸੇ ਤਰ੍ਹਾਂ ਦਾ ਧੱਕਾ
ਜੀ।
ਉਹ ਉਹ ਕੁਛ ਨਹੀਂ ਦਿਸਿਆ। ਤਾਂ ਉਹ ਜਾਣੀ ਹੁਣ ਗੱਲ ਅਸਲ 'ਚ ਇਹ ਰੰਧਾਵੇ ਹੁਣੀ ਵੀ ਇਹ ਬੰਦੇ ਕਮੀਨੇ ਆ ਬੰਦੇ, ਠੀਕ ਆ।
ਹੂੰ ਹੂੰ।
ਜੱਜ ਨੂੰ ਜਾਣੀ ਵੱਡੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਜੱਜ ਨੇ ਜਿੱਦਾਂ ਨਾ ਨਿਆਣਪੁਣਾ ਕੀਤਾ, ਉਹਦੇ 'ਚ ਦੋ ਕਾਰਨ ਆ।
ਹੂੰ ਹੂੰ।
ਇੱਕ ਤਾਂ ਇਹ ਆ ਵੀ ਉਹਦੇ ਤੇ ਉੱਤਿਓਂ ਦਬਾਅ ਪਿਆ ਆ,
ਹੂੰ ਹੂੰ।
ਜਾਂ ਫਿਰ ਜੱਜ ਨੂੰ ਲੱਗਾ ਮੌਕਾ
ਹੂੰ
ਵੀ ਇਹ ਢੱਡਰੀਆਂ ਵਾਲਾ ਮਸ਼ਹੂਰ ਬੰਦਾ ਆ ਪੰਜਾਬ ਦਾ, ਤੇ ਇਹ ਹਿਸਟਰੀ ਬਣਨੀ ਆ।
ਜੀ।
ਜੀ
ਵੀ ਦੇਖੋ ਜੀ, ਬਾਰਾਂ ਸਾਲ ਪੁਰਾਣਾ ਕੇਸ ਸੀ, ਐਦਾਂ ਹੋਇਆ ਐਦਾਂ, ਤੇ ਫਲਾਨਾ ਜੱਜ ਸੀ ਜਿਹਨੇ ਪੁਲਿਸ ਨੂੰ ਕਿਹਾ
ਹੂੰ ਜੀ।
ਤੇ ਉਹ ਇਨਵੈਸਟੀਗੇਸ਼ਨ ਖੁੱਲੀ ਆ।
ਚਲੋ ਦੋਨਾਂ ਵਿੱਚੋਂ ਕੋਈ ਵੀ ਹਾਲਤ ਹੋਵੇ, ਵੈਸੇ ਮੈਨੂੰ ਤਾਂ ਕਿਸੇ ਹਾਲਤ ਵਿੱਚ ਕਿਸੇ ਤਰੀਕੇ ਨਾਲ ਲੱਗਦਾ ਵੀ ਜੋ ਹੋ ਰਿਹਾ ਵਧੀਆ ਹੋ ਰਿਹਾ ਵਾ।
ਹਾਂ।
ਜਿਹੜੀ ਤੁਸੀਂ ਗੱਲ ਕੀਤੀ ਆ ਨਾ ਵੀ ਜੇ ਗੱਲ ਅੱਗੇ ਜਾਂਦੀ ਵੀ ਆ ਤੇ ਜਿਹੜੀ ਥੋੜੀ ਬਹੁਤੀ ਪਿਛਲਾ ਕੋਈ ਦਾਗ ਆ ਉਹ ਵੀ ਧੋਤਾ ਜਾਊਗਾ ਉਹਦੇ।
ਹੂੰ।